ਲਓ ਵੀ ਮਿੱਤਰੋ, ਆਹ ਸੱਪ ਫੜਨ ਵਾਲੇ ਕੁਲਵੰਤ ਸਿੰਘ ਕਾਂਤੇ ਨੂੰ ਇਹਨਾਂ ਮੁੰਡਿਆਂ ਨੇ ਇਹੋ ਜਿਹੇ ਪੰਪ ਦਿੱਤੇ ਤੇ ਸੱਪ ਨੇ ਵੀ ਇਹਦਾ ਢਾਂਚਾ ਵਿਗਾੜਤਾ।
ਚੁੱਪ ਰਹੋ ਜੀ। ਨਾ, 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 ਮੈਨੂੰ ਆਪਣੇ ਹਿਸਾਬ ਨਾਲ ਬਣਾਉਣ ਦੇ। ਇੱਕ ਮਿੰਟ ਨਵੇਂ, ਖੜ ਜਾ, ਹਜੇ ਨਾ ਛੇੜੀਂ।
ਓ ਵਾਹ ਜੀ ਵਾਹ।
ਮੌਜ
ਕਿੰਗ ਕੋਬਰਾ, ਕਿੰਗ ਕੋਬਰਾ।
ਮੌਜ ਬਣ ਗਈ ਬੇਟੇ।
ਬੇਟਾ, ਠੰਡੇ ਜੰਗਲ ਮਾ ਛੱਡ ਕੇ ਆਊਂਗਾ, ਡੰਗ ਮਾਰਨਾ ਮਾਰ ਦੀਂ, ਠੀਕ ਆ? ਗੁੱਸਾ ਨਹੀਂ ਕਰਨਾ, ਗਾਂ ਕਾ ਦੁੱਧ ਪਿਲਾਊਂਗਾ, ਠੀਕ ਆ?
ਆਹ ਦੇਖੋ ਜੀ, ਸਾਡਾ ਕੰਤਾ।
ਬੇਟਾ ਪਿੱਛੇ ਹੋ।
ਵੀਰ।
ਉੱਥੇ ਚੱਲ।
ਕੁਲਵੰਤ ਸਿੰਘ ਕੰਤਾ।
ਚੱਲ, ਚੱਲ, ਚੱਲ।
ਪਿੰਡ ਉਲਟਪੁਰ। ਦੇਖੋ ਕਿੱਡੇ ਖਤਰਨਾਕ ਚੀਜ਼ ਨੂੰ ਕਾਬੂ ਕਰਿਆ।
ਦੇਖੋ ਜੀ, ਫੜਦੇ ਹੋਏ ਕੁਲਵੰਤ ਸਿੰਘ ਕੰਤਾ ਜੀ।
ਓਏ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਫੜ ਲਿਆ। ਵਾਹ ਜੀ ਵਾਹ।
ਕਿਆ ਮੌਜ।
ਵਾਹ ਜੀ ਵਾਹ। ਬਣ ਰਹੀ ਹੈ ਵੀਡੀਓ, ਚੁੱਪ ਰਹੋ, ਚੁੱਪ ਰਹੋ, ਚੁੱਪ ਰਹੋ। ਵਾਹ ਜੀ ਵਾਹ। ਸਾਈਡ ਚ ਹੋ ਸੋਨੀ, ਸਾਈਡ ਚ ਹੋ। ਵਾਹ ਜੀ ਵਾਹ। ਕੰਤਾ ਕਿਹੜਾ ਕੱਚਾ ਖਿਡਾਰੀ ਹੈ ਫਿਰ।
ਓਏ, ਇੱਕ ਮਿੰਟ, ਇੱਕ ਮਿੰਟ। ਕਿੰਗ। ਯਾਰ, ਵਾਅਦਾ ਹੀ ਕਰ ਦੇ ਯਾਰ, ਛੱਡ ਕੇ ਆਊਂਗਾ ਤੈਨੂੰ।
ਕਿੰਗ ਕੋਬਰਾ ਬਹੁਤ ਜ਼ਹਿਰੀਲਾ ਸੱਪ ਹੈ ਜੀ।
ਖੜ ਜਾ ਇੱਕ ਮਿੰਟ ਫਿਰ।
ਐਂ ਹੀ ਰੱਖੀਂ, ਐਂ ਹੀ ਰੱਖੀਂ ਕੰਤੇ, ਇੱਕ ਮਿੰਟ। ਨੇੜੇ ਕਰ ਲਈ।
ਹੋਰ ਪਾ ਗੱਲ ਆ ਜਾ, ਇਸ ਤਰ੍ਹਾਂ ਐਡੀ ਦੂਰ।
ਵਾਹ ਜੀ ਵਾਹ, ਵਾਹ ਜੀ ਵਾਹ।
ਉਰੇ ਨੂੰ ਆ ਜਾ ਹੋਰ।
ਫੜ ਤਾਂ ਰੱਖਿਆ, ਦੇਖ, ਕਲੀਅਰ ਫੋਨ ਉਹ ਨਹੀਂ ਹੈਗਾ ਇਹ। ਕੈਪੇਚੀਨੋ। ਵਾਹ ਜੀ ਵਾਹ।
ਵਧੀਆ ਠੰਡੇ ਜੰਗਲ ਮਾ ਛੱਡ ਕੇ ਆਊਂਗਾ। ਥੋੜ੍ਹੀ ਬਹੁਤ ਮੂਵੀ ਤਾਂ ਬਣਾਣੀ ਪੈਂਦੀ ਹੈ ਪੁੱਤਰਾ।
ਵਾਹ ਜੀ ਵਾਹ। ਕੰਤੇ, ਕਿਹੜਾ ਸੱਪ ਹੈ ਇਹ?
ਇਹ ਦਮਨ।
ਵਾਹ ਜੀ ਵਾਹ। ਦੇਖੋ ਜੀ।
ਇਹ ਦੇਖੀਂ, ਮੈਂ ਛੱਡੂੰਗਾ ਡੰਡਾ ਨਾ, ਮੈਂ ਡੰਗ ਮਾਰਨ ਆਏਗਾ। ਓਏ, ਪਿੱਛੇ ਹੋ ਜਾ, ਇਹ ਕੰਮ ਨਹੀਂ ਕਰਨਾ।
ਉਹ ਵਾਕਈ।
ਖਤਰਨਾਕ ਚੀਜ਼ ਹੈ ਨਾ।
ਉਹ ਮਾਰਨਾ ਨਹੀਂ ਕਰਤੇ। ਦੇਖ, ਇਹ ਜਿਹਾ ਕੰਮ ਨਹੀਂ ਕਰਨਾ। ਦੇਖ, ਤੂੰ ਮੇਰਾ ਯਾਰ ਦੋਸਤ ਆ, ਮੈਂ ਤੈਨੂੰ ਪਿਆਰ ਨਾਲ ਭਾਈਆਂ ਵਾਂਗੂ ਛੱਡ ਕੇ ਆਊਂਗਾ।
ਵਾਹ ਜੀ ਵਾਹ।
ਜਿੱਥੇ ਮਰਜ਼ੀ ਨਜ਼ਾਰੇ ਲੈ। ਐ ਨਹੀਂ ਕਰਨਾ।
ਓ ਯਾਰ ਕੰਤਾ ਉਹ, ਪਤਾ ਹੁਣ।
ਕੁਲਵੰਤ ਸਿੰਘ ਆਏ।
ਲੈ ਬੇਟਾ, ਪੱਪੀ ਲੈ ਲਓ ਤੇਰੀ ਇੱਕ। ਪੱਪੀ ਦੇਗਾ ਕਿ ਨਾ ਦੇਗਾ?
ਡਿਸਕਵਰੀ ਵਾਲਾ ਕੰਮ।
ਹੁਣ ਤੇਰੀ ਲੈਣੀ ਹੈ, ਲੈਣੀ ਆ। ਚੱਲ ਕਹੇ ਕਿ ਮੈਨੂੰ ਮੈਡਮ ਮਿਲ ਗਈ, ਮੈਡਮ ਕੀ ਵੀ ਲਈ ਆ। ਰਿਕਾਰਡਿੰਗ ਹੋ ਰਹੀ ਆ, ਵੀਡੀਓ ਨਹੀਂ ਬਣਾਉਂਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਲੈ, ਤੇ ਪੱਪੀ ਲੈ ਕੇ ਦਿਖਾਵਾਂ ਤੇਰੀ।
ਕਿੰਗ ਕੋਬਰਾ, ਜ਼ਹਿਰੀਲਾ ਸੱਪ ਆ ਕੰਤੇ, ਬਹੁਤ ਜ਼ਿਆਦਾ ਵੀਰੇ।
ਸ਼ਾਬਾਸ਼।
ਹੰਕਾਰ ਰਿਹਾ ਕੰਤੇ ਸੱਪ ਪੂਰਾ ਹੈ ਨਾ।
ਰਹਿਣ ਦੇ ਚਾਚੂ, ਹੱਥ ਨੂੰ ਆਇਆ ਤੇਰੇ।
ਉਹ ਵੀ ਖਿਡਾਰੀ ਆ, ਉਹ ਕਿਹੜਾ ਕੱਚਾ ਖਿਡਾਰੀ ਆ। ਲੱਲਨ ਟੈਨ।
ਲੱਲਨ ਟਾਪ ਹੋ ਗਿਆ ਹੁਣ ਤਾਂ, ਮੂੰਹ ਖੁੱਲ ਗਿਆ।
ਲੈ, ਤੈਨੂੰ ਕਹਿੰਦਾ ਵੀ ਤੇਰੀ ਪੱਪੀ ਲੈਣੀ ਆ ਭੈਣ।
ਵਾਹ ਜੀ।
ਜੈ ਕਾਲੇ ਬਾਬੇ ਤੇਰੇ।
ਕੱਢ ਨਾ ਦੇ ਟਿੱਲਾ ਹੱਥ ਤੇ।
ਮੰਗੂ।
ਹਾਂ ਬਾਈ।
ਚੀਰਾ ਮਾਰ ਗਿਆ।
ਹੈਂ?
ਚੀਰਾ ਮਾਰ ਗਿਆ ਲਾਲਾ।
ਓਹੋ ਬਾਬੇ, ਇਹ ਨਾ।
ਡੰਗ ਮਾਰ ਗਿਆ।
ਹਾਂ, ਡੰਗ ਮਾਰ ਗਿਆ। ਮੰਗੇ ਤੈਨੂੰ ਬੱਲੇ ਦੇ।
ਕੋਈ ਗੱਲ ਨਹੀਂ, ਕੁਛ ਨਹੀਂ ਬਾਬਾ, ਬਾਬਾ।
ਕੀ ਕਰਨਾ ਇਹਤੇ ਹੁਣ?
ਡੰਗ ਮਾਰੋ, ਥੋੜਾ ਲਾ ਦੇ।
ਹੈਂ?
ਭੈਣ ਚੋਦ, ਚੀਰਾ ਲਾ।
ਕਰੀ, ਕਰੀ, ਚੀਰਾ ਲਾ, ਕਰੀ।
ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਵੇਂ ਇਹ ਕੁਲਵੰਤ ਸਿੰਘ ਕਾਂਤਾ ਮੁੰਡਿਆਂ ਦੇ ਪੰਪ ਵਿੱਚ ਆ ਗਿਆ, ਕਈ ਵਾਰੀ ਲੈਣੇ ਦੇ ਦੇਣੇ ਪੈ ਜਾਂਦੇ ਨੇ। ਦੇਖੋ, ਸੱਪ ਨੇ ਕੱਟ ਵੀ ਲਿਆ। ਐਡੇ ਮੂਰਖ ਲੋਕ ਨੇ, ਮਿੰਟਾਂ 'ਚ ਹੀ ਪੰਪ 'ਚ ਆਉਂਦੇ। ਤੇ ਕੁਲਵੰਤ ਸਿੰਘ ਕਾਂਤੇ ਦਾ ਵੀ ਮੈਨੂੰ ਲੱਗਦਾ ਪੈਗ ਪੁੱਗ ਲੱਗਿਆ ਹੋਇਆ, ਜਿਹੜਾ ਮਿੱਠੀਆਂ ਲੈਂਦਿਆਂ ਗੱਲਾਂ ਕਰਦਾ। ਧੰਨਵਾਦ।